ਬਾਬਾ ਜੀ ਜਗੀਰਾ ਸਿੰਘ ਅਕਾਲੀ।
ਓਕੇ ਬਾਬਾ ਜੀ, ਅੱਜ ਇੱਥੇ ਮ, ਆ ਪਹੁੰਚੇ ਹੋ ਤੁਸੀਂ, ਤੁਹਾਡੇ ਵੱਲੋਂ ਇੱਕ ਠੇਕਾ ਬੰਦ ਕਰਵਾਇਆ ਗਿਆ, ਕੀ ਕਾਰਨ ਹੈ ਜਿਹੜਾ ਕਿ ਠੇਕੇ ਨੂੰ ਬੰਦ ਕਰਵਾਇਆ?
ਕਾਰਨ ਬਾਬਾ ਜੀ ਹੈ ਕਿ ਇਦਾਂ ਅਸੀਂ ਲਾਈਆਂ ਬਾਬਾ ਜੀ ਸ਼ਹੀਦੀ ਦੇਗਾਂ।
ਜੀ।
ਅੱਛਾ ਜੀ।
ਇਹ ਗੜਾ ਪੈਂਦਾ ਏਰੀਆ ਪਿੰਮਸ ਲਾਗੇ।
ਜੀ।
ਠੀਕ ਹੈ ਜੀ।
ਸਾਡਾ ਰਾਈਟ ਬਣਦਾ ਸੀ ਜਿੱਥੇ ਮਰਜ਼ੀ ਲਾ ਸਕਦੇ ਆ।
ਜੀ।
ਹੂੰ।
ਨੀਲੀ ਛੱਤ ਸਾਡੀ ਹੈ ਬਾਬਾ ਜੀ, ਸਿੱਧੀ ਗੱਲ ਆ।
ਹੂੰ।
ਜੀ।
ਠੀਕ ਹੈ ਜੀ, ਸਾਡਾ ਹੱਕ ਬਣਦਾ।
ਹੂੰ।
ਅਸੀਂ ਬਾਬਾ ਜੀ ਲਾਈਆਂ ਉੱਥੇ ਸ਼ਰਧਾਈਆਂ, ਇਹਨਾਂ ਨੇ ਖੋਲਿਆ ਠੇਕਾ ਇੱਥੇ।
ਹੂੰ।
ਇੱਥੋਂ ਰਾਜ ਇਹ ਘੱਟੋ ਘੱਟ ਇਹਨਾਂ ਨੂੰ ਕਿਹੜਾ ਰਾਈਟ ਹੈ ਜਿਹੜੇ ਬਾਹਰ ਆ ਕੇ ਦਾਰੂ ਪੀਂਦੇ ਆ? ਘੱਟੋ ਘੱਟ ਪੰਜਾਹ ਸੌ ਟੇਬਲ ਲੱਗਾ ਹੁੰਦਾ ਇੱਥੇ।
ਹੂੰ।
ਇੱਥੋਂ ਸਾਨੂੰ ਪਿੰਮਸ ਦੀ ਕੁੜੀਆਂ ਨੇ ਕੰਪਲੇਂਟ ਕੀਤੀਆਂ, ਨਰਸਾਂ ਨੇ, ਕਹਿੰਦੇ ਅਸੀਂ ਇੱਥੋਂ ਲੰਘਦੇ ਆ, ਸਾਨੂੰ ਬਹੁਤ ਦਿੱਕਤ ਆ, ਸਾਨੂੰ ਛੇੜਦੇ ਵੀ ਆ, ਦਾਰੂ ਪੀ ਕੇ ਬਹੁਤ ਕੁਛ ਕਰਦੇ ਆ। ਹੁਣ ਪੁਲਿਸ ਸਾਨੂੰ ਪਤਾ ਕਿੰਨੀ ਕੁ ਸੁਣਵਾਈ ਕਰਦੀ ਆ। ਇਹ ਸਭ ਪੈਸੇ ਖਾ ਕੇ ਆ ਗਏ ਹੋਣੇ ਆ ਠੇਕੇ ਵਾਲੇ ਤੋਂ, ਆਪਾਂ ਜਾਣਦੇ ਹੀ ਆ, ਇੱਥੇ ਰਹਿੰਦੇ ਆ।
ਹੂੰ।
ਗੱਲ ਹੋਈ ਆ ਹੁਣ ਬਾਬਾ ਜੀ ਇਦਾਂ ਠੇਕਾ ਤੇ ਬਾਬਾ ਜੀ ਅਸੀਂ ਪੜਾ ਆਪਾਂ ਇੱਥੇ ਪੱਕਾ ਹੀ ਆ ਪੜਾ ਪੜਾ ਨਹੀਂ ਅਸੀਂ ਚੱਕਣਾ, ਸਿੱਧੀ ਗੱਲ ਆ, ਚਾਹੇ ਜੋ ਮਰਜ਼ੀ ਕਰ ਲਓ ਜੀ।
ਹੂੰ।
ਕਿ ਬਾਬਾ ਜੀ, ਤੁਸੀਂ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਇੱਥੋਂ ਦੀ ਜਿਹੜੀਆਂ ਧੀਆਂ ਭੈਣਾਂ ਲੰਘਦੀਆਂ ਆ ਹਨਾ, ਉਹਨਾਂ ਨੂੰ ਛੇੜਿਆ ਜਾਂਦਾ ਹੈ, ਕਿ ਉਸ ਸੰਬੰਧੀ ਕਦੀ ਉਹਨਾਂ ਨੇ ਪੁਲਿਸ ਨੂੰ ਕੰਪਲੇਂਟ ਦੇਣ ਦੀ ਕ-
ਹਾਂਜੀ ਹਾਂਜੀ ਬਾਬਾ ਜੀ, ਪੁਲਿਸ ਕੰਪਲੇਂਟ, ਪੁਲਿਸ ਦੱਸੋ ਜੇ ਪੁਲਿਸ ਕਰਦੀ ਹੋਵੇ ਹੱਲ ਤੇ ਸਾਨੂੰ ਲੋੜ ਪਵੇ
ਜੀ। ਹੂੰ।
ਹੂੰ।
ਜੀ।
ਦੱਸੋ, ਇਹ ਗੱਲ ਦਾ ਜਵਾਬ ਦਿਓ।
ਹੂੰ।
ਮਹਾਰਾਜ ਸਾਡਾ ਹੁਕਮ ਆ ਮਹਾਰਾਜ ਦਾ, ਜੇ ਕੋਈ ਧੀ ਭੈਣ ਛੇੜੂਗਾ ਕਿਸੇ ਦੀ, ਅਸੀਂ ਤੇ ਬਾਬਾ ਜੀ ਵੱਢ ਕੇ ਟੰਗਾਂਗੇ, ਚਾਹੇ ਭਾਵੇਂ ਪੁਲਿਸ ਵਾਲੇ ਹੋ, ਇਹਨਾਂ ਨੂੰ ਅਸੀਂ ਛਿੱਲਾਂਗੇ ਚੰਗੀ ਤਰ੍ਹਾਂ, ਚੋਂਦਾ ਭੇਜਾਂਗੇ, ਕਰ ਲੈਣ ਜੋ ਕਰਨਾ ਇੱਥੇ।
ਜੀ। ਹੂੰ। ਜੀ। ਹੂੰ। ਹੂੰ। ਜੀ। ਓਕੇ, ਕਿਉਂਕਿ ਜੇ ਦੇਖਿਆ ਜਾਂਦਾ ਤੇ ਇੱਥੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਆ ਕਿ ਸ਼ਰਾਬ ਪਿਲਾਈ ਜਾਂਦੀ ਹੈ, ਇਹਨਾਂ ਕੋਲ ਪਰਮਿਟ ਵਗੈਰਾ ਹੈਗਾ?
ਤੇ ਲੰਗੇ ਲੰਬੇ ਸਮੇਂ ਤੋਂ ਦਾਰੂ ਦਾਰੂ ਪਿਲਾਈ ਜਾ ਰਹੀ ਹੈ। ਆਪੇ ਤੁਸੀਂ ਹਿਸਾਬ ਲਾ ਲਓ ਇੱਥੋਂ ਕਿੰਨੀਆਂ ਨਰਸਾਂ ਲੰਘਦੀਆਂ, ਕਿੰਨੇ ਇਹਨਾਂ ਨੇ ਕਿੰਨੇ ਛੇੜਦੇ ਹੋਣੇ ਆ। ਜੇ ਟੀਚਰ ਕਹਿ ਦਿੰਦੇ ਆਪਾਂ ਹਰਾਸਮੈਂਟ ਹੁੰਦੀ ਹੈ, ਕੋਈ ਕਿਸੇ ਨੂੰ ਕੋਈ ਕੰਪਲੇਂਟ ਨਹੀਂ ਕਰਦਾ।
ਜੀ। ਜੀ।
ਬਾਬਾ ਜੀ, ਜਿਹੜੀ ਹਦਾਇਤ ਹੈ ਇਹਨਾਂ ਦੀ ਬਾਹਰ ਤੱਕ ਦੀ ਹੈ ਕਿ ਅੰਦਰ ਪਰਮਿਟ ਤੱਕ?
ਹਦਾਇਤ ਬਾਬਾ ਜੀ ਅੰਦਰ ਤੱਕ ਕੋਈ ਹਦਾਇਤ ਉਦੋਂ ਨਹੀਂ ਹੈਗੀ ਹੈ।
ਨਹੀਂ, ਅੰਦਰ ਅੰਦਰ ਅ, ਜਿੱਥੇ ਜਿੱਥੇ ਇਹਨਾਂ ਦਾ ਹਾਤਾ ਬਣਿਆ ਉੱਥੇ ਤੱਕ ਦੀ ਹਦਾਇਤ ਆ ਟੇਬਲ ਲਾਉਣ ਦੀ, ਤੇ ਬਾਹਰ ਕਾਹਤੋਂ ਲਾ ਰਹੀ ਹੈ?
ਨਹੀਂ, ਹਦਾਇਤ ਲਾ ਰਹੀ ਹੈ।
ਬਾਹਰ ਲਾ ਰਹੇ ਆ ਮਤਲਬ
ਹਾਂਜੀ
ਕਿਉਂਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਨਾ ਕਿ ਠੇਕਾ ਜਿਹੜਾ ਆ ਉਹ ਸ਼ਹਿਰ ਦੇ ਵਿੱਚ ਇੱਕ ਨਹੀਂ ਹੈਗਾ, ਕਾਫੀ ਨੇ।
ਇਹ ਕਾਹਤੋਂ ਲਾ ਰਹੇ?
ਜੇ ਤੁਸੀਂ ਇੱਕ ਨੂੰ ਬੰਦ ਕਰਾ ਰਹੇ ਹੋ ਤੇ ਬਾਕੀਆਂ ਨੂੰ ਵੀ ਜਿਹੜਾ ਆ ਬੰਦ ਕਰਵਾਉਣਾ ਚਾਹੀਦਾ। ਤੁਹਾਨੂੰ ਪੰਜਾਬ ਸਰਕਾਰ ਨੂੰ ਜਿਹੜਾ ਆ ਕਿ ਕਹਿਣਾ ਚਾਹੀਦਾ ਕਿ ਲਾਇਸੈਂਸ ਜਿਹੜੇ ਆ ਸਾਰੇ ਠੇਕਿਆਂ ਦੇ ਬੰਦ ਕੀਤੇ ਜਾਣ।
ਬਾਬਾ ਜੀ, ਜਦੋਂ ਸਰਕਾਰ ਹੀ ਦਾਰੂ ਪੀਂਦੀ ਆ, ਲੀਡਰ ਹੀ ਇੱਦਾਂ ਦੇ ਚੁਣੇ ਪਏ ਆ,
ਹੂੰ। ਹੂੰ।
ਜੀ।
ਤੇ ਦਾਰੂ ਤਾਂ ਸ਼ਰੇਆਮ ਵਿਕੂਗੀ ਨਾ।
ਹੂੰ।
ਇਸ ਗੱਲ ਦਾ ਜਵਾਬ ਦੇ ਦਿਓ ਤੁਸੀਂ।
ਜੀ।
ਜੀ।
ਬਾਕੀ ਜਾਨੀ ਜਾਣ ਤੁਸੀਂ ਸਮਝਦਾਰ ਹੋ, ਮਹਾਰਾਜ ਨੇ ਤੁਹਾਨੂੰ ਇੱਡਾ ਵੱਡਾ ਬ੍ਰੇਨ ਦਿੱਤਾ ਹੈ ਕਿ ਨਹੀਂ?
ਜੀ। ਕਿਉਂਕਿ ਹੁਣ ਜੇ ਦੇਖਿਆ ਜਾਵੇ ਤਾਂ ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹੜੀ ਪੁਲਿਸ ਸੀਗੀ ਪਹੁੰਚੀ ਸੀਗੀ, ਮਾਹੌਲ ਜਿਹੜਾ ਇੱਥੇ ਗਰਮਾਇਆ ਹੋਇਆ ਸੀਗਾ। ਪ੍ਰਸ਼ਾਸਨ ਵੱਲੋਂ ਆਣ ਕੇ ਜਿਹੜੀ ਹੈ ਕਿ ਮਸਲੇ ਨੂੰ ਸੁਲਝਾਇਆ ਗਿਆ?
ਸੁਲਝਾਇਆ ਬਾਬਾ ਜੀ ਇੱਦਾਂ ਕਿਹਾ, ਉਹਨਾਂ ਨੇ ਕਿਹਾ ਕਿ ਪੜਾਅ ਸਾਡਾ ਇੱਥੇ ਰਹਿਣਾ, ਆਪਾਂ ਉੱਧਰੋਂ ਸਾਰਾ ਕਵਰ ਕਰ ਦੇਣਾ,
ਹੂੰ।
ਜੀ।
ਹੂੰ।
ਸਾਨੂੰ ਨਹੀਂ ਕੋਈ ਨਜ਼ਰ ਆਉਣਾ ਚਾਹੀਦਾ ਇੱਧਰਲੇ ਪਾਸੇ, ਅਸੀਂ ਉੱਧਰ ਬਾਬਾ ਜੀ ਸਾਰਾ ਪੇਂਟ ਮਾਰ ਦੇਣਾ, ਬਸ ਸਿੱਧੀ ਗੱਲ ਆ, ਤੇ ਉੱਧਰ ਕਵਰ ਕਰ ਦੇਣਾ ਤੁਸੀਂ, ਸਿੱਧੀ ਗੱਲ ਆ।
ਜੀ। ਜੀ।
ਠੀਕ।
ਜੇਕਰ ਇਸ ਤੋਂ ਬਾਅਦ ਵੀ ਜੇਕਰ ਉਹਨਾਂ ਵੱਲੋਂ ਸ਼ਰਾਬ ਪਿਲਾਈ ਜਾਂਦੀ ਹੈ, ਫਿਰ ਤੁਹਾਡੇ ਵੱਲੋਂ ਜਿਹੜੀ ਹੈ ਕੀ ਕਾਰਵਾਈ ਕੀਤੀ ਜਾਏਗੀ?
ਨਹੀਂ, ਸ਼ਰਾਬ ਤੇ ਚਲੋ ਉਹਨਾਂ ਨੇ ਜਿੱਦਾਂ ਮਰਜ਼ੀ ਪਿਲਾਈ ਜਾਣੀ, ਸਾਨੂੰ ਵੀ ਪਤਾ ਗੈਰ ਕਾਨੂੰਨੀ ਕੰਮ ਕੀ ਹੁੰਦੇ, ਤਾਕੀ ਥੱਲੂ ਫੜਾਈ ਜਾਣਗੇ, ਜੋ ਮਰਜ਼ੀ ਕਰੀ ਜਾਣਗੇ, ਠੀਕ ਹੈ।
ਜੀ।
ਕਾਰਵਾਈ ਤੇ ਕੌਣ ਕਰਦੀ ਹੈ? ਕਾਰਵਾਈ ਪੁਲਿਸ ਕਰਦੀ ਹੈ, ਸਾਡੇ ਹੱਕ 'ਚ ਨਹੀਂ ਕਰਦੀ, ਉਹਨਾਂ ਦੇ ਹੱਕ 'ਚ ਕਰਦੀ ਹੈ ਜੋ ਗਲਤ ਆ।
ਜੀ। ਜੀ।
ਸੱਚ ਦਾ ਸਾਥ ਪੈਂਦਾ ਇੱਥੇ।
ਅਸੀਂ ਵੀ ਉਹੀ ਪੁੱਛ ਰਹੇ ਜੀ, ਅਸੀਂ ਵੀ ਉਹੀ ਪੁੱਛ ਰਹੇ ਕਿ ਪੁਲਿਸ ਹੈ, ਪੁਲਿਸ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਸਾਨੂੰ ਬਾਈ ਕੁਝ ਨਹੀਂ ਕਿਹਾ, ਕਰ ਲਓ।